ਆਪ ਜੀ ਨੂੰ ਇਹ ਤਾਂ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਆਪ ਆਗੂ, ਆਮ ਆਦਮੀ ਪਾਰਟੀ ਦੇ ਆਗੂ ਚੇਤਨ ਸਿੰਘ ਜੌੜਾ ਮਾਜਰਾ ਹੋਰਾਂ ਨੇ ਅਧਿਆਪਕਾਂ ਲਈ ਕੁਝ ਮੰਦੇ ਲਫ਼ਜ਼ ਬੋਲੇ। ਇਸ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਪਰ ਇਹ ਵੀ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਹੋਇਆ Punjab ਸਰਕਾਰ ਨੇ, ਤੇ ਨਾਲ ਦੀ ਨਾਲ ਹੁਣ ਉਹਨਾਂ ਨੇ ਐਜੂਕੇਸ਼ਨ ਨੂੰ ਲੈ ਕੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਹੋਈ ਹੈ। ਪਰ ਸਿੱਖਿਆ ਕ੍ਰਾਂਤੀ ਦੇ ਮੁੱਦੇ ਤੇ ਸਰਕਾਰ ਨੂੰ ਕਈ ਜਗ੍ਹਾ ਤੇ ਮਜ਼ਾਕ ਦਾ ਪਾਤਰ ਬਣਨਾ ਪਿਆ। ਇੱਕ ਮੋਗਾ ਜ਼ਿਲ੍ਹੇ ਦੇ ਸਕੂਲ ਦੀ ਇੱਕ ਗੱਲ ਹੈ ਜਿੱਥੇ 5 ਜਿਹੜੇ ਪਲੇਟਾਂ ਜਿਹੜੀ ਸੀ, ਪਲੈਕ ਜਿਹੜੇ ਸੀ ਉਹ ਲਾਏ ਗਏ, ਪੱਥਰ ਲਾਏ ਗਏ 5, ਔਰ ਵੱਖਰੇ ਵੱਖਰੇ ਇੱਕੋ ਸਕੂਲ ਦੇ ਵਿੱਚ ਵੱਖਰੇ ਵੱਖਰੇ ਕਮਰਿਆਂ ਦੇ ਬਾਹਰ ਲਾਏ ਗਏ। ਤੇ ਇਸੇ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਬਾਥਰੂਮ ਰਿਪੇਅਰ ਕਰਨ ਦਾ ਇੱਕ ਪੱਥਰ ਜਿਹੜਾ ਲਾਇਆ ਗਿਆ, ਜਿਸ ਨੂੰ ਸੋਸ਼ਲ ਮੀਡੀਆ ਤੇ ਕਾਫੀ ਪ੍ਰਚਾਰਿਆ ਗਿਆ ਤੇ ਸਰਕਾਰ ਉਸ ਮਾਮਲੇ ਦੇ ਵਿੱਚ ਬਹੁਤ ਹਾਸੋਹੀਣੀ ਸਥਿਤੀ ਦਾ ਸ਼ਿਕਾਰ ਹੋਈ ਹੈ। ਪਰ ਮੋਗਾ ਜ਼ਿਲ੍ਹੇ ਦੀ ਧਰਮਕੋਟ ਸਬ ਡਿਵੀਜ਼ਨ ਦੇ ਵਿੱਚ ਲੋਕਲ ਆਮ ਆਦਮੀ ਪਾਰਟੀ ਦੇ MLA Davinderjit Singh Ladi ਨੇ ਇੱਕ ਨਹੀਂ, ਦੋ ਨਹੀਂ, ਬਲਕਿ 5 ਪੱਥਰ ਇੱਕੋ ਸਕੂਲ ਦੇ ਵਿੱਚ ਇੱਕੋ ਦਿਨ ਲਾਏ। ਔਰ ਇਹਨਾਂ ਪਲੇਕਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਦਾ ਵੀ ਨਾਮ ਲਿਖਿਆ ਹੋਇਆ ਤੇ ਨਾਲ ਦੀ ਨਾਲ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਅਧੀਨ ਜੋ ਕੰਮ ਕੀਤੇ ਜਾ ਰਹੇ ਨੇ Punjab ਸਰਕਾਰ ਦੇ ਵੱਲੋਂ ਇਨਫਰਾਸਟ੍ਰਕਚਰ ਅਪਗ੍ਰੇਡ ਨੂੰ ਲੈ ਕੇ, ਉਹਨਾਂ ਦਾ ਬਾਰੇ ਜਿਹੜੀ ਹੈ ਜਾਣਕਾਰੀ ਵੀ ਜਿਹੜੀ ਹੈ ਨਾਲ ਲਿਖੀ ਗਈ ਹੈ। ਔਰ ਇਸ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਕਹਾਣੀ ਜਿੱਥੇ 5 ਪੱਥਰ ਲਾਏ ਗਏ ਨੇ, ਉਸ ਦੀ ਕਹਾਣੀ ਇਹ ਹੈ ਕਿ 2 ਸਾਲ ਤੋਂ ਵੀ ਵੱਧ 11ਵੀਂ ਤੇ 12ਵੀਂ ਨੂੰ ਪੜ੍ਹਾਉਣ ਲਈ ਇੱਥੇ ਇੱਕ ਵੀ ਲੈਕਚਰਾਰ ਨਹੀਂ ਹੈ। ਲੈਕਚਰਾਰ ਦੀਆਂ 4 ਪੋਸਟਾਂ ਜਿਹੜੀਆਂ ਨੇ ਉਹ ਖਾਲੀ ਪਈਆਂ ਨੇ। ਸਕੂਲ ਦੇ ਵਿੱਚ ਸਾਇੰਸ ਤੇ ਕਮਰਸ ਲਈ 11ਵੀਂ ਤੇ 12ਵੀਂ ਦੇ ਵਿੱਚ ਬੱਚਿਆਂ ਨੂੰ ਕੁਛ ਨਹੀਂ ਪੜ੍ਹਾਇਆ ਜਾਂਦਾ ਤੇ ਨਾਲ ਦੀ ਨਾਲ 4 ਜਿਹੜੀਆਂ ਪੋਸਟਾਂ ਹਿਊਮੈਨਿਟੀਜ਼ ਦੇ ਹੈਗੀਆਂ ਨੇ ਉਹ ਵੀ ਖਾਲੀ ਨੇ। ਔਰ ਇੱਥੇ ਹੀ ਸਕੂਲ ਵਿੱਚ ਪੜ੍ਹਾਉਣ ਵਾਲੀ ਇੱਕ ਮੈਥ ਦੀ ਅਧਿਆਪਕਾ ਨੇ ਦੱਸਿਆ, ਜਿਨ੍ਹਾਂ ਨੂੰ ਐਡੀਸ਼ਨਲ ਚਾਰਜ ਵੀ ਦਿੱਤਾ ਹੋਇਆ ਸਕੂਲ ਦਾ, ਉਹਨਾਂ ਨੇ ਕਿਹਾ ਕਿ ਸਾਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਹੁਕਮਾਂ ਤਹਿਤ ਜਿਹੜੇ 5 ਪੱਥਰ ਲਾਉਣ ਲਈ ਕਿਹਾ ਗਿਆ ਸੀ ਅਸੀਂ ਉਹੀ ਲਾਏ। 3 ਜਿਹੜੇ ਕਲਾਸਰੂਮ ਸੀ ਉਹਨਾਂ ਦੇ ਬਾਹਰ ਲਾਏ ਗਏ, ਇੱਕ ਲੈਬ ਦਾ ਵਿੱਚ ਪੱਥਰ ਲਾਇਆ ਗਿਆ ਤੇ ਇੱਕ ਬਾਊਂਡਰੀ ਵਾਲ ਦਾ ਪੱਥਰ ਲਾਇਆ ਗਿਆ। ਪਰ 2 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਇਸ ਸਕੂਲ ਦੇ ਵਿੱਚ ਰੈਗੂਲਰ ਪ੍ਰਿੰਸੀਪਲ ਵੀ ਨਹੀਂ ਹੈ ਤੇ ਮਾਸਟਰ ਕੇਡਰ ਜਿਨ੍ਹਾਂ ਦਾ ਕੰਮ 6ਵੀਂ ਤੋਂ 10ਵੀਂ ਨੂੰ ਪੜ੍ਹਾਉਣਾ ਹੁੰਦਾ ਉਹ 11ਵੀਂ ਤੇ 12ਵੀਂ ਨੂੰ ਪੜ੍ਹਾ ਰਹੇ ਨੇ ਕਿਉਂਕਿ ਲੈਕਚਰਰ ਦੀਆਂ ਪੋਸਟਾਂ ਖਾਲੀ ਨੇ। ਤੇ ਅੰਗਰੇਜ਼ੀ, ਪੰਜਾਬੀ, ਪੋਲੀਟੀਕਲ ਸਾਇੰਸ ਤੇ ਹਿਸਟਰੀ ਹੀ ਪੜ੍ਹਾਈ ਜਾਂਦੀ ਹੈ, ਸਾਇੰਸ ਜਾਂ ਕਾਮਰਸ ਇੱਥੇ 11ਵੀਂ 12ਵੀਂ ਨੂੰ ਨਹੀਂ ਪੜ੍ਹਾਈ ਜਾਂਦੀ।
ਸੋ ਇਹ ਹੈ ਕਹਾਣੀ ਮੋਗਾ ਜ਼ਿਲ੍ਹੇ ਦੀ। ਬਰਨਾਲਾ ਜ਼ਿਲ੍ਹੇ ਦੇ ਵਿੱਚ ਜੋ ਹੋਇਆ ਸੀ, ਉਸ ਵਿੱਚ ਲਾਭ ਸਿੰਘ ਉਗੋਕੇ ਹੋਰਾਂ ਨੇ ਇੱਕ ਵਾਸ਼ਰੂਮ ਦੀ ਮੁਰੰਮਤ ਦਾ ਜਿਹੜਾ ਇੱਕ ਪੱਥਰ ਸੀ ਉਸ ਦਾ ਉਦਘਾਟਨ ਕੀਤਾ ਅਤੇ ਦੱਸਿਆ ਕਿ ਪਖਾਨੇ ਜਿਹੜੇ ਨੇ ਉਹਨਾਂ ਦੀ ਮੁਰੰਮਤ ਕੀਤੀ ਗਈ ਹੈ। ਸੋ ਆਪਣੇ ਆਪ ਦੇ ਵਿੱਚ Punjab ਸਰਕਾਰ ਨੂੰ ਇੱਥੇ ਹਾਸੋਹੀਣੀ ਸਥਿਤੀ ਦਾ ਸ਼ਿਕਾਰ ਹੋਣਾ ਪਿਆ। ਭਗਵੰਤ ਮਾਨ ਹੋਰਾਂ ਵੱਲੋਂ ਜੋ ਵਾਅਦੇ ਕੀਤੇ ਗਏ ਸੀ ਉਹਨਾਂ 'ਤੇ ਲੋਕਾਂ ਵੱਲੋਂ ਉਹਨਾਂ ਨੂੰ ਬਹੁਤ ਕੁਝ ਯਾਦ ਕਰਾਇਆ ਜਾ ਰਿਹਾ, ਪਰ ਪੱਥਰ ਲਾਉਣ ਦੀ ਇਹ ਜੋ ਰਵਾਇਤ ਹੈ ਇੰਨੀ ਪੁਰਾਣੀ, ਉਸ ਨੂੰ ਨਾ ਖਤਮ ਕਰਦੇ ਹੋਏ ਬਲਕਿ ਇਸ ਦੇ ਵਿੱਚ ਨਵਾਂ ਇੱਕ ਚੈਪਟਰ ਜਿਹੜਾ ਸਰਕਾਰ ਨੇ ਜੋੜ ਦਿੱਤਾ, ਜਿਸ ਬਾਰੇ ਉਹਨਾਂ ਵੱਲੋਂ ਕੁਝ ਸੋਚਣਾ ਬਣਦਾ ਕਿ ਕੀ ਅਸੀਂ ਠੀਕ ਕਰ ਰਹੇ ਹਾਂ ਜਾਂ ਨਹੀਂ।